ਬਠਿੰਡਾ 'ਚ ਇੱਕ ਲੜਕੀ ਦੀ ਬਹਾਦਰੀ ਦੇਖਣ ਨੂੰ ਮਿਲੀ ਹੈ, ਜਿੱਥੇ ਉਸਨੇ ਆਪਣੇ ਲੁੱਟੇ ਹੋਏ ਫੋਨ ਨੂੰ ਜਾ ਕੇ ਲੁਟੇਰਿਆਂ ਦੇ ਘਰ ਤੋਂ ਲੈ ਆਂਦਾ। ਕੀ ਇਸ ਦੇ ਵਿੱਚ ਪੁਲਿਸ ਨੇ ਉਸ ਦੀ ਕੋਈ ਮਦਦ ਨਹੀਂ ਕੀਤੀ? ਇਹ ਸਵਾਲ ਕਿਉਂ ਉੱਠਿਆ ਤੇ ਪੂਰਾ ਮਾਮਲਾ ਕੀ ਹੈ, ਤੁਹਾਨੂੰ ਦੱਸਦੇ ਹਾਂ। ਦਰਅਸਲ ਸਥਾਨਕ ਸ਼ਹਿਰ ਬਠਿੰਡਾ ਦੇ ਵਿੱਚ ਇੱਕ ਲੜਕੀ ਨੇ ਆਪਣੇ ਲੁੱਟੇ ਹੋਏ ਫੋਨ ਦੀ ਲੋਕੇਸ਼ਨ ਦਾ ਪਿੱਛਾ ਕਰਕੇ ਲੁਟੇਰਿਆਂ ਦੇ ਘਰ ਦਾ ਪਤਾ ਲਗਾਇਆ ਅਤੇ ਉਹਨਾਂ ਦੇ ਨਾਲ ਲੜਾਈ ਕਰਕੇ ਆਪਣਾ ਫੋਨ ਵਾਪਸ ਲੈਣ ਦੇ ਵਿੱਚ ਕਾਮਯਾਬ ਹੋਈ। ਇਹ ਘਟਨਾ ਹੰਸ ਰੋਡ ਬਠਿੰਡਾ ਦੀ ਹੈ, ਜਿੱਥੇ ਚਾਰ ਦਿਨ ਪਹਿਲਾਂ ਲੜਕੀ ਦਾ ਮੋਬਾਈਲ ਫੋਨ ਖੋਹਿਆ ਗਿਆ ਸੀ ਅਤੇ ਲੜਕੀ ਨੇ ਪਿਤਾ ਦੀ ਜਿਹੜੀ ਐਸਐਸਪੀ ਨੂੰ ਵੀ ਸ਼ਿਕਾਇਤ ਦਿੱਤੀ ਸੀ, ਪਰ ਪੁਲਿਸ ਦੇ ਵੱਲੋਂ ਫੋਨ ਦੀ ਬਰਾਮਦਗੀ ਨਾ ਕਰਵਾ ਸਕਣ ਤੇ ਲੜਕੀ ਨੇ ਆਪਣੇ ਪੱਧਰ ਦੇ ਉੱਤੇ ਫੋਨ ਦੀ ਲੋਕੇਸ਼ਨ ਪਤਾ ਕਰਵਾਈ ਅਤੇ ਜਾਣਕਾਰੀ ਅਨੁਸਾਰ ਅਪੋਲੋ ਹਸਪਤਾਲ ਦਿੱਲੀ ਦੇ ਵਿੱਚ ਤੈਨਾਤ ਚੌਵੀ ਸਾਲਾ ਨਿਕਿਤਾ ਸ਼ਰਮਾ ਕਿਸੇ ਦੀ ਕਾਲ ਸੁਣਨ ਮਗਰੋਂ ਆਪਣਾ ਫੋਨ ਪਰਸ ਦੇ ਵਿੱਚ ਪਾਉਣ ਲੱਗੀ ਤਾਂ ਉਸ ਵੇਲੇ ਦਾਅ ਲਾ ਕੇ ਬੈਠਾ ਲੁਟੇਰਾ ਉਸ ਦਾ ਫੋਨ ਝਪਟ ਕੇ ਫਰਾਰ ਹੋ ਗਿਆ। ਨਿਤਿਕਾ ਨੇ ਫੋਨ ਫੌਰੀ ਤੌਰ ਤੇ ਇੱਕ ਸੌ ਬਾਰਾਂ ਨੰਬਰ ਤੇ ਕਾਲ ਕੀਤੀ, ਪਰ ਤੇ ਨੇੜਲੀ ਕੈਨਾਲ ਕਲੋਨੀ ਥਾਣੇ ਦੇ ਵਿੱਚ ਵੀ ਗਈ, ਪਰ ਨਿਤਿਕਾ ਦੇ ਪਿਤਾ ਨੇ, ਜੋ ਹਿੰਦੀ ਅਖਬਾਰ ਦੇ ਇੱਕ ਪੱਤਰਕਾਰ ਵੀ ਨੇ ਪ੍ਰਦੀਪ ਸ਼ਰਮਾ, ਉਹਨਾਂ ਅਨੁਸਾਰ ਨਿਤਿਕਾ ਆਪਣੇ ਪੱਧਰ ਤੇ ਆਧੁਨਿਕ ਤਕਨੀਕ ਦੇ ਸਹਾਰੇ ਲੁਟੇਰੇ ਦੀ ਪਛਾਣ ਕਰਕੇ ਉਸ ਦੇ ਘਰ ਪਹੁੰਚ ਤੱਕ ਪਹੁੰਚ ਗਈ, ਪਰ ਉਹਨਾਂ ਕਿਸੇ ਟਕਰਾਅ ਤੋਂ ਬਚਦਿਆਂ ਆਪਣੀ ਬੇਟੀ ਨੂੰ ਕਾਨੂੰਨ ਹੱਥਾਂ ਵਿੱਚ ਲੈਣ ਤੋਂ ਰੋਕਿਆ, ਜਿਸ ਤੋਂ ਮਗਰੋਂ ਪ੍ਰਦੀਪ ਸ਼ਰਮਾ ਆਪਣੇ ਪੱਤਰਕਾਰ ਸਾਥੀਆਂ ਨਾਲ ਐਸਐਸਪੀ ਦਫ਼ਤਰ ਪਹੁੰਚੇ ਤੇ ਸ਼ਿਕਾਇਤ ਦਰਜ ਕਰਵਾਈ। ਇਸ ਮੌਕੇ ਪੁਲਿਸ ਅਧਿਕਾਰੀ ਨੇ ਕਾਰਵਾਈ ਦਾ ਭਰੋਸਾ ਦਿਵਾ ਕੇ ਉਹਨਾਂ ਨੂੰ ਵਾਪਸ ਭੇਜ ਦਿੱਤਾ। ਲੰਬਾ ਸਮਾਂ ਬੀਤਣ ਦੇ ਮਗਰੋਂ ਵੀ ਕੋਈ ਕਾਰਵਾਈ ਨਾ ਕੀਤੇ ਜਾਣ ਕਰਕੇ ਨਿਤਿਕਾ ਸਵੇਰੇ ਲੁਟੇਰੇ ਦੇ ਘਰ ਤੱਕ ਪਹੁੰਚੀ ਤੇ ਉਸਨੇ ਲੁਟੇਰੇ ਨਾਲ ਝਗੜ ਕੇ ਆਪਣਾ ਮੋਬਾਈਲ ਫੋਨ ਉਸ ਤੋਂ ਲੈ ਲਿਆ। ਗੌਰਤਲਬ ਹੈ ਕਿ ਸ਼ਰਮਾ ਪਰਿਵਾਰ ਨੇ ਲੁਟੇਰੇ ਦੀ ਲੋਕੇਸ਼ਨ ਵੀ ਪੁਲਿਸ ਨੂੰ ਦਿੱਤੀ ਸੀ, ਪਰ ਬਾਵਜੂਦ ਉਸ ਦੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਤਾਂ ਕਹਿ ਸਕਦੇ ਹਾਂ ਕਿ ਇਹ ਇੱਕ ਲੜਕੀ ਦੀ ਬਹਾਦਰੀ ਦੀ ਮਿਸਾਲ ਦੇਖਣ ਨੂੰ ਮਿਲੀ ਹੈ, ਕਿਉਂਕਿ ਜਿਸ ਕਿਸੇ ਦਾ ਵੀ ਕੋਈ ਫੋਨ ਖੋਇਆ ਜਾਂਦਾ ਹੈ ਜਾਂ ਕਿਤੇ ਡਿੱਗ ਜਾਂਦਾ ਹੈ, ਉਹ ਉਸ ਦੀ ਪੂਰਤੀ ਕਰਨ ਵਾਸਤੇ ਜਾਂ ਖਾਸ ਤੌਰ ਤੇ ਅੱਜ ਅੱਜ ਦੇ ਸਮਾਜ ਦੇ ਵਿੱਚ ਜਿਹੜੀ ਮੋਬਾਈਲ ਫੋਨ ਦੇ ਨਾਲ ਲੋਕਾਂ ਦੀ ਅਟੈਚਮੈਂਟ ਇੰਨੀ ਹੈ ਕਿ ਉਸ ਦੇ ਵਿੱਚ ਹਰੇਕ ਚੀਜ਼ ਆ ਜਿਹੜੀ ਤਸਵੀਰਾਂ ਜਾਂ ਇੰਪੋਰਟੈਂਟ ਡਾਕੂਮੈਂਟਸ ਸਭ ਕੁਝ ਫੋਨ ਦੇ ਵਿੱਚ ਹੁੰਦਾ, ਜਿਸ ਕਰਕੇ ਉਸ ਤੋਂ ਬਗੈਰ ਜਿਹੜਾ ਰਹਿਣਾ ਮੁਸ਼ਕਲ ਹੁੰਦਾ ਹੈ ਤੇ ਉਹ ਉਸ ਦੀਆਂ ਜ਼ਰੂਰਤਾਂ ਨੇ ਜਿਹੜੀਆਂ ਉਹਦੇ ਨਾਲ ਸੰਬੰਧਿਤ ਹੁੰਦੀਆਂ ਨੇ ਬਹੁਤ ਸਾਰੀਆਂ। ਇਸ ਕਰਕੇ ਉਸ ਲੜਕੀ ਦੇ ਵੱਲੋਂ ਜਿਹੜੀ ਬਹਾਦਰੀ ਦੀ ਮਿਸਾਲ ਦਿਖਾ ਕੇ ਖੁਦ ਫੋਨ ਜਿਹੜਾ ਲੁਟੇਰੇ ਦੇ ਘਰੋਂ ਲੈ ਆਂਦਾ ਲੋਕੇਸ਼ਨ ਲਗਾ ਕੇ। ਤੇ ਜੇਕਰ ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਪੁਲਿਸ ਵੱਲੋਂ ਦਾਅਵੇ ਜ਼ਰੂਰ ਕੀਤੇ ਜਾਂਦੇ ਨੇ, ਪਰ ਕਾਰਵਾਈ ਦੀ ਗੱਲ ਕਹਿ ਦਿੱਤੀ ਜਾਂਦੀ ਹੈ, ਪਰ ਉਹਦੇ ਵਿੱਚ ਜ਼ਮੀਨੀ ਪੱਧਰ ਤੇ ਜਾਂ ਹਕੀਕਤ ਦੇ ਤੌਰ ਤੇ ਉਹਨਾਂ ਕੁਝ ਹੁੰਦਾ ਨਜ਼ਰ ਨਹੀਂ ਆਉਂਦਾ ਹੈਗਾ, ਜਿਸ ਕਰਕੇ ਇਸ ਲੜਕੀ ਨੇ ਖੁਦ ਬਹਾਦਰੀ ਦੀ ਮਿਸਾਲ ਪੇਸ਼ ਕਰਕੇ ਮੁਕਾਬਲਾ ਕਰਕੇ ਲੁਟੇਰਿਆਂ ਦੇ ਨਾਲ ਉਹਨਾਂ ਦੇ ਘਰੋਂ ਮੋਬਾਈਲ ਫੋਨ ਲੈ ਆਂਦਾ। ਤਾਂ ਉਸ ਤੋਂ ਬਾਅਦ ਕੋਈ ਉਸ ਤਰੀਕੇ ਦੀ ਠੋਸ ਕਾਰਵਾਈ ਕੀ ਹੋਏਗੀ ਹੁਣ ਲੁਟੇਰਿਆਂ ਦੇ ਉੱਤੇ, ਜਿਸ ਤਰੀਕੇ ਦੇ ਨਾਲ ਅ, ਇਸ ਲੜਕੀ ਨੇ ਫੋਨ ਤਾਂ ਬਰਾਮਦ ਕਰ ਲਿਆ ਆਪਣਾ, ਪਰ ਕਾਨੂੰਨੀ ਤੌਰ ਦੇ ਉੱਤੇ ਜੇਕਰ ਗੱਲ ਕੀਤੀ ਜਾਵੇ ਤਾਂ ਅ, ਜੋ ਵੀ ਇਸ ਲੁੱਟਾਂ ਖੋਹਾਂ ਦੇ ਅ, ਮਾਮਲੇ ਹੁੰਦੇ ਨੇ, ਉਸ ਮੁਤਾਬਕ ਜਿਹੜੀ ਕਾਰਵਾਈ ਕੀਤੀ ਜਾਂਦੀ ਹੈ, ਕਿ ਉਸ ਦੇ ਉੱਤੇ ਹੁਣ ਕੀਤੀ ਜਾਏਗੀ, ਇਹ ਵੀ ਕਿਤੇ ਨਾ ਕਿਤੇ ਦੇਖਣ ਵਾਲੀ ਗੱਲ ਹੈ। ਪਰ ਬਹਾਦਰੀ ਦੀ ਮਿਸਾਲ ਜ਼ਰੂਰ ਮਿਲੀ ਹੈ। ਲੜਕਿਆਂ ਦੇ ਵੱਲੋਂ ਤਾਂ ਅਜਿਹਾ ਕੀਤਾ ਜਾਂਦਾ, ਪਰ ਲੜਕੀ ਦੇ ਵੱਲੋਂ ਖੁਦ ਜਾ ਕੇ ਅਜਿਹਾ ਕਰਨਾ ਕਿਤੇ ਨਾ ਕਿਤੇ ਜ਼ਰੂਰ ਇੱਕ ਸ਼ਾਨ ਵਾਲੀ ਗੱਲ ਹੈ, ਇੱਕ ਚੰਗੀ ਗੱਲ ਹੈ ਕਿ ਉਸਨੇ ਆਪਣਾ ਮੋਬਾਈਲ ਫੋਨ ਜਿਹੜਾ ਉਹ ਵਾਪਸ ਲੈ ਆਂਦਾ। ਜੁੜੇ ਰਹੋ ਨਿਡਰ ਪੰਜਾਬੀ ਮੀਡੀਆ ਨਾਲ। ਧੰਨਵਾਦ।